ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2 ਦਿਨ ਤੋਂ ਲਗਾਤਾਰ ਕੈਲੀਫੋਰਨੀਆ ਦੇ ਵਿੱਚ ਭਾਈ ਅਮਰੀਕ ਸਿੰਘ ਜੀ ਵੱਲੋਂ ਜਿਹੜਾ ਪ੍ਰਚਾਰ ਕੀਤਾ ਗਿਆ, ਉਹਦੇ ਵਿੱਚ ਤੁਸੀਂ ਵੇਖੋ ਵੀ ਗਿਆਨੀ ਅਮਰੀਕ ਸਿੰਘ ਜੀ ਨੇ ਬੜੀ ਪਿਆਰੀ ਔਰ ਕਮਾਲ ਦੀ ਗੱਲ ਉੱਥੇ ਕੀਤੀ ਕਿ ਸਾਨੂੰ ਇੱਕ ਗ੍ਰੰਥ, ਇੱਕ ਪੰਥ ਔਰ ਇੱਕ ਮਰਿਆਦਾ ਦੇ ਹੇਠ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਉਹ ਪ੍ਰਚਾਰ ਬਹੁਤ ਸੋਹਣਾ ਕਰ ਰਹੇ ਸਨ ਔਰ ਬਹੁਤ ਅੱਛਾ ਉਹਨਾਂ ਨੇ ਮੈਸੇਜ ਦਿੱਤਾ। ਤੇ ਉਹਨਾਂ ਤੋਂ ਬਾਅਦ ਇੱਕ ਢਾਡੀ ਜਥੇ ਸਨ ਜੋ ਕਿ ਮੇਰੇ ਖਿਆਲ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਨੇ, ਉਹਨਾਂ ਦਾ ਨਾਂ ਸ਼ਾਇਦ ਮਹਿਲ ਸਿੰਘ ਆ। ਉਹਨਾਂ ਤੋਂ ਬਾਅਦ ਜਦੋਂ ਉਹਨਾਂ ਦੇ ਪ੍ਰਚਾਰ ਦੀ ਗੱਲ ਆਈ ਤੇ ਕਿਉਂਕਿ ਗਿਆਨੀ ਅਮਰੀਕ ਸਿੰਘ ਜੀ ਨੇ ਗੱਲ ਕੀਤੀ ਵੀ ਸਾਨੂੰ ਕੋਈ ਵੀ ਕੂੜ ਕਬਾੜ, ਸਾਨੂੰ ਉਹਦੇ ਤੋਂ ਹਟ ਕੇ ਜਿਹੜਾ ਵਾ ਉਹ ਉਹਦੇ ਨਾਲ ਜੁੜਨਾ ਚਾਹੀਦਾ ਵਾ। ਹੁਣ ਉਹਦੇ ਵਿੱਚ ਜਿਹੜੇ ਮਹਿਲ ਸਿੰਘ ਨੇ, ਜਿਹੜੇ ਢਾਡੀ ਜੱਥਾ ਆ, ਉਹਨਾਂ ਨੇ ਜਿਹੜਾ ਉੱਥੇ ਪ੍ਰਚਾਰ ਕੀਤਾ ਵੀ ਇਹ ਦਸ਼ਮ ਦੀ ਬਾਣੀ ਦੇ ਖਿਲਾਫ ਨੇ ਜੀ, ਇਹ ਟਾਰਗੇਟ ਕਰ ਰਹੇ ਨੇ ਜੀ, ਇਦਾਂ ਦਾ ਇਹ ਵਾਦ ਵਿਵਾਦ ਕਰ ਰਹੇ ਨੇ ਜੀ, ਇਦਾਂ ਦੀ ਕੰਟਰੋਵਰਸੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਜੀ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਉਹਨਾਂ ਨੇ ਕੂੜ ਕਬਾੜ ਦੀ ਗੱਲ ਕੀਤੀ, ਉਹਨਾਂ ਨੇ ਦਸ਼ਮ ਗ੍ਰੰਥ ਦੀ ਤੇ ਗੱਲ ਕੀਤੀ ਨਹੀਂ, ਤੇ ਫਿਰ ਵਿਰੋਧ ਕਿਸ ਚੀਜ਼ ਦਾ ਉਹਨਾਂ ਦਾ? ਉਹਨਾਂ ਨੇ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕੀਤੀ ਹੈ, ਇੱਕ ਮਰਿਆਦਾ ਦੇ ਵਿੱਚ ਇਕੱਠੇ ਹੋਵੋ ਸਾਰੇ, ਤੇ ਕੀ ਖਰਾਬ ਆ? ਕੀ ਮਰਿਆਦਾ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ ਨਹੀਂ ਹੈਗੀਆਂ? ਜੇ ਅਮਰੀਕ ਸਿੰਘ ਜੀ, ਗਿਆਨੀ ਅਮਰੀਕ ਸਿੰਘ ਜੀ ਨੇ ਮਰਿਆਦਾ ਦੀ ਗੱਲ ਕੀਤੀ ਆ, ਇੱਕ ਗ੍ਰੰਥ ਇੱਕ ਪੰਥ ਦੀ ਗੱਲ ਕੀਤੀ ਆ, ਔਰ ਉਹ ਹਮੇਸ਼ਾ ਹੀ ਕਰਦੇ ਨੇ, ਜਦੋਂ ਤੱਕ ਮੈਂ ਉਹਨਾਂ ਨੂੰ ਸੁਣਿਆ, ਜਦੋਂ ਤੋਂ ਬਚਪਨ ਤੋਂ ਮੈਂ ਸੁਣ ਰਿਹਾ ਉਹਨਾਂ ਨੂੰ, ਕੀ ਇੱਕ ਮਰਿਆਦਾ, ਇੱਕ ਪੰਥ, ਇੱਕ ਗ੍ਰੰਥ ਦੀ ਗੱਲ ਕਰਨੀ ਕੋਈ ਗੁਨਾਹ ਆ? ਹੁਣ ਜਿਹੜਾ ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ, ਜਿਹੜੇ ਢਾਡੀ ਜੱਥਾ ਮਹਿਲ ਸਿੰਘ ਜੋ ਵੀ, ਉਹ ਵੀ ਚੰਡੀਗੜ੍ਹ ਤੇ ਰਹਿੰਦੇ ਨੇ। ਹੁਣ ਕਮਾਲ ਦੀ ਗੱਲ ਆ, ਵੇਖੋ ਵੀ ਅੱਜ ਦੀ ਡੇਟ ਦੇ ਵਿੱਚ ਇੱਕ ਗ੍ਰੰਥ ਇੱਕ ਪੰਥ ਦੀ ਗੱਲ ਕਰਨ ਵਾਸਤੇ ਵੀ ਲੋਕਾਂ ਦਾ ਵਿਰੋਧ ਜਿਹੜਾ ਆ ਉਹ ਸਾਹਮਣੇ ਆ ਜਾਂਦਾ ਆ। ਮੈਨੂੰ ਤੇ ਨਹੀਂ ਸਮਝ ਲੱਗੀ ਵੀ ਇਹਦੇ ਵਿੱਚ ਕੀ ਗਲਤ ਸੀਗਾ। ਜਿਹੜੀ ਗੱਲ ਉਹਨਾਂ ਨੇ ਕੀਤੀ ਯਾਨੀ ਅਮਰੀਕ ਸਿੰਘ ਜੀ ਨੇ, ਇਹਦੇ ਵਿੱਚ ਤੇ ਕੋਈ ਵਿਰੋਧ ਵਾਲੀ ਕੋਈ ਗੱਲ ਨਹੀਂ ਕੀਤੀ, ਕੂੜ ਕਬਾੜ ਦੀ ਗੱਲ ਕੀਤੀ ਹੈ। ਕੀ ਕੂੜ ਕਬਾੜ ਮਤਲਬ ਤੁਹਾਡੇ ਹਿਸਾਬ ਨਾਲ ਮੈਂ ਪੁੱਛਣਾ ਚਾਹੁੰਦਾ ਵਾਂ ਮਹਿਲ ਸਿੰਘ ਜੀ, ਢਾਡੀ ਜੱਥਾ ਜੀ ਨੂੰ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਬੇਨਤੀ ਮੇਰੀ ਆ ਵੀ ਤੁਹਾਡੇ ਹਿਸਾਬ ਨਾਲ ਮਤਲਬ ਕੂੜ ਕਬਾੜ ਸੁਣਾਉਣਾ ਚਾਹੀਦਾ ਵਾ? ਅੱਛਾ, ਤੁਸੀਂ ਵਿਰੋਧ ਕਰ ਰਹੇ ਹੋ ਇਸ ਚੀਜ਼ ਦਾ ਵੀ ਇਹਨਾਂ ਨੇ ਗਲਤ ਪ੍ਰਚਾਰ ਕੀਤਾ, ਹਨਾ?
ਮੈਂ ਕਈ ਜਗ੍ਹਾ ਦੇ ਵਿੱਚ ਜਦੋਂ ਵੀ ਮੈਂ ਵੀਡੀਓ ਬਣਾਉਣਾ, ਇੱਕ ਗੱਲ ਮੈਂ ਕਹਿਣਾ ਹੁੰਦਾ, ਪੰਜਾਬ ਦੇ ਬਹੁਤ ਥਾਵਾਂ ਦੇ ਵਿੱਚ ਪਖੰਡੀ ਸਾਧ, ਮੈਂ ਕਲੀਅਰ ਕਹਿ ਰਿਹਾ, ਪਖੰਡੀ ਸਾਧ ਪਤਾ ਨਹੀਂ ਕਿੰਨਾ ਕੁਝ ਕੂੜ ਕਬਾੜ ਸੁਣਾ ਜਾਂਦੇ ਨੇ ਦੁਨੀਆ ਨੂੰ। ਤੁਸੀਂ ਕਦੀ ਉਹਨਾਂ ਦਾ ਵਿਰੋਧ ਕੀਤਾ ਅੱਜ ਤੱਕ? ਸਟੇਜ ਤੇ ਚੜ੍ਹ ਕੇ ਇਹ ਗੱਲ ਕੀਤੀ ਆ? ਤੁਹਾਡੇ ਪੰਜਾਬ ਦਾ ਹੀ ਇੱਕ ਬਾਬਾ ਜਿਹਦਾ ਮੈਨੂੰ ਲੱਗਦਾ ਕੁਇੰਟਲ ਤੋਂ ਵੱਧ ਵਜਨ ਆ, ਉਸ ਬੰਦੇ ਨੇ ਖੁੱਲੀ ਸਟੇਜ ਦੇ ਵਿੱਚ ਸੰਗਤ ਨੂੰ ਕਿਹਾ ਜੀ ਮੈਨੂੰ ਤੇ ਸੁਪਨਾ ਆਇਆ ਤੇ ਫਿਰ ਮੇਰਾ ਵਿਆਹ ਹੋ ਗਿਆ, ਫਿਰ ਜੀ ਮੇਰੀ ਇੰਨੀ ਉਮਰ ਹੋ ਗਈ, ਹੁਣ ਮੇਰੇ ਕੋਲ ਕੁਝ ਹੋਣਾ ਨਹੀਂ। ਕੀ ਇਹ ਚੀਜ਼ ਸੁਣਾਣੀ ਜਾਇਜ਼ ਹੈ ਤੁਹਾਡੇ ਹਿਸਾਬ ਨਾਲ? ਇਹ ਕੂੜ ਕਬਾੜ ਤੁਹਾਨੂੰ ਚੰਗਾ ਲੱਗਦਾ, ਤੁਹਾਨੂੰ ਹਜ਼ਮ ਹੁੰਦਾ, ਪਰ ਸਾਨੂੰ ਹਜ਼ਮ ਨਹੀਂ ਹੁੰਦੀ ਇਹ ਚੀਜ਼। ਗਿਆਨੀ ਅਮਰੀਕ ਸਿੰਘ ਜੀ ਨੇ ਜਿਹੜੀ ਗੱਲ ਕਹੀ ਹਿੱਕ ਠੋਕ ਕੇ ਕਹੀ। ਮੈਂ ਇਸ ਵਿਚਾਰ ਨਾਲ ਗਿਆਨੀ ਅਮਰੀਕ ਸਿੰਘ ਜੀ ਦੀ ਪੂਰਾ ਖਲੋਤਾ ਉਹਨਾਂ ਦੇ ਨਾਲ ਹਿੱਕ ਠੋਕ ਕੇ, ਦਾਸ Harvinder Singh Jamshedpuri ਉਹਨਾਂ ਨਾਲ ਇਸ ਵਿਚਾਰ ਦੇ ਵਿੱਚ ਹਿੱਕ ਠੋਕ ਕੇ ਖਲੋਤਾ ਵਾਂ। ਉਹਨਾਂ ਨੇ ਕੋਈ ਦਸ਼ਮ ਦੀ ਗੱਲ ਕੀਤੀ ਨਹੀਂ, ਦਸ਼ਮ ਬਾਣੀ ਦੀ ਗੱਲ ਕੀਤੀ ਨਹੀਂ। ਇਹ ਤੁਹਾਡੇ ਵਰਗੇ ਲੋਕ ਜਿਹੜੇ ਨੇ ਲੋਕਾਂ ਨੂੰ ਕਨਫਿਊਜ਼ਨ ਕੁਰਾਹੇ ਵਿੱਚ ਪਾ ਰਹੇ ਨੇ। ਤੁਸੀਂ ਬੋਲੋ ਅੱਜ ਸਾਧ ਨੂੰ, ਉਹ ਬੁਬਨਾ ਸਾਧ ਜਿਹੜਾ ਕੁਇੰਟਲ ਤੋਂ ਵੱਧ, ਉਹ ਕਹਿੰਦਾ ਜੀ ਮੈਨੂੰ ਸੁਪਨਾ ਆਇਆ ਮੇਰਾ ਵਿਆਹ ਹੋ ਗਿਆ। ਕਦੀ ਉਹਨਾਂ ਵੱਲ ਮੂੰਹ ਕਰੋ ਤੁਸੀਂ ਗਿਆਨੀ ਅਮਰੀਕ ਸਿੰਘ ਜੀ? ਤਾਂ ਫਿਰ ਵੀ ਗੱਲ ਜਿਹੜੀ ਆ ਸਿੱਖ ਰਹਿਤ ਮਰਿਆਦਾ ਦੀ ਕਰ ਰਹੇ ਨੇ, ਇੱਕ ਪੰਥ ਦੀ ਗੱਲ ਕਰ ਰਹੇ ਨੇ, ਇੱਕ ਗ੍ਰੰਥ ਦੀ ਗੱਲ ਕਰ ਰਹੇ ਨੇ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਮਹਿਲ ਸਿੰਘ ਜੀ, ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੁਰਿਆਈ ਕਿਹਨੂੰ ਦਿੱਤੀ ਸੀ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਨੀ ਤੁਹਾਨੂੰ ਕੌੜੀ ਲੱਗ ਰਹੀ ਹੈ? ਹੈਰਾਨਗੀ ਦੀ ਗੱਲ ਹੈ। ਸੋ ਇਸ ਕਰਕੇ ਜਿਹੜੇ ਲੋਕ ਕੂੜ ਦਾ ਪ੍ਰਚਾਰ ਕਰ ਰਹੇ ਨੇ, ਗਿਆਨੀ ਅਮਰੀਕ ਸਿੰਘ ਜੀ ਨੇ ਤਾਂ ਗੱਲ ਉਹੀ ਕੀਤੀ ਹੈ ਵੀ ਕੂੜ ਕਬਾੜ ਛੱਡ ਕੇ ਜਿਹੜੇ ਅਗਲੀ ਗੱਲ ਜਿਹੜੀ ਅਮਰੀਕ ਸਿੰਘ ਜੀ ਨੇ ਕੀਤੀ, ਦੇਵੀ ਦੇਵਤਿਆਂ ਨਾਲ ਜੋੜਨ ਵਾਲੇ ਗ੍ਰੰਥ। ਮੈਨੂੰ ਦੱਸੋ ਵੀ ਦਸ਼ਮ ਗ੍ਰੰਥ ਜਿਹੜਾ ਏ ਉਹ ਦੇਵੀ ਦੇਵਤਿਆਂ ਨਾਲ ਜੋੜਦਾ ਹੈ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਜਿਹੜੇ ਗ੍ਰੰਥ ਦੇਵੀ ਦੇਵਤਿਆਂ ਨਾਲ ਜੋੜਦੇ, ਜਿਹੜਾ ਸਾਨੂੰ ਗਲਤ ਰਾਹ ਦੇ ਵਿੱਚ ਤੋਰਦੇ ਨੇ, ਸਾਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਉਹਨਾਂ ਨੇ ਗੱਲ ਕੀਤੀ। ਅੱਜ ਪੰਜਾਬ ਦੇ ਵਿੱਚ ਹਾਲਾਤ ਵੇਖ ਲਓ ਤੁਸੀਂ, ਹਿਮਾਚਲ ਦੇ ਵਿੱਚ ਜੋ ਸਿੱਖਾਂ ਨਾਲ ਹੋ ਰਿਹਾ ਉਹ ਹਾਲਾਤ ਵੇਖ ਲਓ ਤੁਸੀਂ। ਅੱਜ ਗਿਆਨੀ ਅਮਰੀਕ ਸਿੰਘ ਨੇ ਇਕੱਠੇ ਹੋਣ ਦੀ ਗੱਲ ਕੀਤੀ, ਕਿੱਡੀ ਕਮਾਲ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਇਕੱਠੇ ਹੋਵੋ, ਤੇ ਤੁਸੀਂ ਇਸ ਚੀਜ਼ ਦਾ ਖੰਡਨ ਕਰ ਵੀ ਇਕੱਠੇ ਹੋਣ ਦੀ ਲੋੜ ਨਹੀਂ ਹੈਗੀ ਸਾਨੂੰ, ਸਾਨੂੰ ਵੱਖ-ਵੱਖ ਹੀ ਰਹਿਣ ਦਿਓ। ਇਹਦੇ ਨਾਲ ਤਾਂ ਇਹੀ ਸਾਬਿਤ ਹੁੰਦਾ ਵੀ ਅਸੀਂ ਵੱਖ-ਵੱਖ ਹੀ ਠੀਕ ਆ, ਸਾਨੂੰ ਇਕੱਠੇ ਹੋਣ ਦੀ ਲੋੜ ਨਹੀਂ ਹੈਗੀ। ਗੱਲ ਤਾਂ ਇਹੀ ਆ। ਜੇ ਉਹ ਇਹ ਗੱਲ ਕਹਿ ਰਹੇ ਨੇ ਤੇ ਇਸ ਚੀਜ਼ ਦਾ ਵਿਰੋਧ ਨਹੀਂ ਸੀ ਹੋਣਾ ਚਾਹੀਦਾ। ਇਸ ਚੀਜ਼ ਨੂੰ ਸਾਬਤ ਕਰ ਦਿੱਤਾ ਤੁਸੀਂ ਇਹ ਸਟੇਟਮੈਂਟ ਦੇ ਕੇ ਮਹਿਲ ਸਿੰਘ ਜੀ ਕਿ ਸਿੱਖ ਇਕੱਠੇ ਨਹੀਂ ਹੋ ਸਕਦੇ, ਇੱਕ ਗ੍ਰੰਥ ਇੱਕ ਪੰਥ ਦੇ ਵਿਚਾਰਧਾਰਾ ਨਾਲ ਇਕੱਠੇ ਨਹੀਂ ਹੋ ਸਕਦੇ। ਹੋਰ ਵੀ ਬੜੇ ਗ੍ਰੰਥ ਨੇ ਜਿਨ੍ਹਾਂ ਨੂੰ ਸਿੱਖ ਮੰਨਦਾ ਆ। ਸਿੱਖ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਾਸਕ ਹੈ। ਸਿੱਖ ਅਕਾਲ ਤਖਤ ਵੱਲੋਂ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਦਾ ਉਪਾਸਕ ਹੈ।
ਤੇ ਜਦੋਂ ਉਪਾਸਕ ਗੁਰੂ ਗ੍ਰੰਥ ਸਾਹਿਬ ਜੀ ਦਾ ਆ, ਸਿੱਖ ਰਹਿਤ ਮਰਿਆਦਾ ਨੂੰ ਫੋਲੋ ਕਰਦਾ ਆ, ਤੇ ਇਹਦੇ ਵਿੱਚ ਫਿਰ ਤਾਂ ਵਿਰੋਧ ਕਰਨ ਦੀ ਕੋਈ ਗੱਲ ਹੀ ਨਹੀਂ ਰਹੀ। ਤੁਸੀਂ ਅਕਾਲ ਤਖਤ ਸਾਹਿਬ ਦਾ ਉਹ 2008 ਵਾਲਾ ਤੁਸੀਂ ਉਹ ਪੜ੍ਹ ਕੇ ਵੇਖ ਲਓ ਲੈਟਰ, ਜਿਹਦੇ ਵਿੱਚ ਕਲੀਅਰ ਲਿਖੀ ਹੈ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਉੱਥੇ ਕਲੀਅਰ ਲਿਖਿਆ, ਤੁਸੀਂ ਪੜ੍ਹ ਸਕਦੇ ਹੋ ਉਹ ਜਿਹੜਾ ਲੈਟਰ ਹੈਗਾ, ਉਹ 'ਚ ਕੀ ਲਿਖਿਆ ਸੀ। ਤੇ ਫਿਰ ਗਿਆਨੀ ਅਮਰੀਕ ਸਿੰਘ ਜੀ ਨੇ ਤਾਂ ਇੱਥੇ ਗਲਤ ਕੋਈ ਪ੍ਰਚਾਰ ਕੀਤਾ ਨਹੀਂ। ਤਕਲੀਫ ਤੁਹਾਨੂੰ ਪਤਾ ਨਹੀਂ ਕਿਸ ਚੀਜ਼ ਦੀ ਹੋਈ ਹੈ, ਤੁਹਾਨੂੰ ਇਹ ਲੱਗਦਾ ਵੀ ਸਿੱਖ ਕਿਤੇ ਇਕੱਠੇ ਨਾ ਹੋ ਜਾਣ। ਅੱਜ ਹਿਮਾਚਲ 'ਚ ਜੋ ਕੁਝ ਹੋ ਰਿਹਾ, ਜੋ ਕੁਝ ਸਿੱਖਾਂ ਦੇ ਨਾਲ ਕੀਤਾ ਜਾ ਰਿਹਾ ਆ, ਤੇ ਕੀ ਗਲਤ ਕਹਿਤਾ ਅਮਰੀਕ ਸਿੰਘ ਜੀ ਨੇ? ਸਾਨੂੰ ਇਕੱਠੇ ਹੋਣ ਦੀ ਲੋੜ ਆ, ਇੱਕ ਗ੍ਰੰਥ ਦੇ ਥੱਲੇ ਆਉਣ ਦੀ ਲੋੜ ਆ। ਕਿਉਂ ਨਹੀਂ ਆ ਸਕਦੇ ਅਸੀਂ? ਕੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਇੱਕ ਸਾਥ ਨਹੀਂ ਖਲੋ ਸਕਦੇ? ਠੀਕ ਆ, ਕਈ ਐਸੀਆਂ ਚੀਜ਼ਾਂ ਨੇ ਜਿਹਦੇ ਨਾਲ ਸਾਡਾ ਵਿਚਾਰ ਵਟਾਂਦਰਾ ਬਣਿਆ ਹੋਇਆ ਹੈ, ਉਹਦੇ ਅਸੀਂ ਮਸਲਾ ਬਾਅਦ ਚ ਹੀ ਨਿਬੇੜ ਲਾਂਗੇ। ਜੇ ਤੁਸੀਂ ਉਸ ਚੀਜ਼ ਨੂੰ ਮੰਨਦੇ ਹੋ, ਮੰਨ ਲਓ ਜੇ ਉਹਨਾਂ ਨੇ ਦਸਮ ਦੇ ਬਾਰੇ ਬੋਲਿਆ, ਮੇਰੇ ਹਿਸਾਬ ਨਾਲ ਤੇ ਵੈਸੇ ਦਸਮ ਦਾ ਤਾਂ ਨਾਂ ਵੀ ਨਹੀਂ ਲਿਆ। ਜੇ ਤੁਸੀਂ ਮੰਨਦੇ ਹੋ ਤਾਂ ਤੁਸੀਂ ਮੰਨੀ ਚਲੋ। ਪੂਰੇ ਦਸ਼ਮ ਗ੍ਰੰਥ ਨੂੰ ਬਹੁਤ ਸਾਰੇ ਵਿਦਵਾਨ ਨਹੀਂ ਮੰਨਦੇ, ਬਹੁਤ ਸਾਰੇ ਵਿਦਵਾਨ ਕੁਝ ਕੁਝ ਰਚਨਾਵਾਂ ਨੂੰ ਮੰਨਦੇ ਆ। ਅਕਾਲ ਤਖਤ ਦੀ ਪੰਥ ਪ੍ਰਵਾਨ, ਮੈਂ ਆਪਣੀ ਗੱਲ ਕਰ ਰਿਹਾ ਜੀ, ਕਿਉਂਕਿ ਮੈਂ ਵੀਡੀਓ ਬਣਾ ਰਿਹਾ, ਮੈਂ ਆਪਣੀ ਗੱਲ ਕਰਦਾ। ਮੈਂ ਅਕਾਲ ਤਖਤ ਦੀ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਮੰਨਦਾ, ਉਹਦੇ ਵਿੱਚ ਜਿਹੜੀਆਂ ਬਾਣੀਆਂ ਦਿੱਤੀਆਂ, ਦਰਜ ਕੀਤੀਆਂ, ਮੈਂ ਉਹਨੂੰ ਵੀ ਮੰਨਦਾ, ਕਿਉਂਕਿ ਜੇ ਮਰਿਆਦਾ 'ਚ ਲਿਖਿਆ ਤਾਂ ਉਹਨੂੰ ਮੰਨਣਾ ਨਾ। ਪਰ ਮਰਿਆਦਾ 'ਚ ਇਹ ਚੀਜ਼ ਤਾਂ ਨਹੀਂ ਲਿਖੀ ਵੀ ਤੁਸੀਂ ਉਹਦੇ ਉਲਟ ਜਾ ਕੇ ਕੋਈ ਪ੍ਰਚਾਰ ਕਰੋ। ਇਹਦਾ ਮਤਲਬ ਤੁਸੀਂ ਉਸ ਅਕਾਲ ਤਖਤ ਦੀ ਮਰਿਆਦਾ ਦਾ ਖੰਡਨ ਕਰ ਰਹੇ ਹੋ, ਤੁਸੀਂ ਉਸ 2008 ਦੇ ਵਿੱਚ ਜਿਹੜਾ ਮਤਾ ਪਾਸ ਹੋਇਆ ਸੀ, ਤੁਸੀਂ ਉਹਦਾ ਖੰਡਨ ਕਰ ਰਹੇ ਹੋ। ਤੁਸੀਂ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ, ਦਾ ਮਤਲਬ ਇਹ ਹੋਇਆ। ਗਿਆਨੀ ਅਮਰੀਕ ਸਿੰਘ ਜੀ ਨੇ ਤਾਂ ਪੂਰੀ ਗੱਲ ਸਾਫ਼-ਸਾਫ਼ ਕਰ ਦਿੱਤੀ ਉੱਥੇ। ਸੋ ਇਸ ਕਰਕੇ ਗੱਲ ਇੱਕ ਗ੍ਰੰਥ ਇੱਕ ਪੰਥ ਦੀ ਆ, ਤੇ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਵੀ ਸਾਨੂੰ ਸਾਰਿਆਂ ਨੂੰ ਇੱਕ ਗ੍ਰੰਥ ਇੱਕ ਪੰਥ ਦੇ ਵਿੱਚ ਇਕੱਠਾ ਹੋਣ ਦੀ ਸਾਨੂੰ ਲੋੜ ਹੈ। ਇਹਦੇ ਵਿੱਚ ਕੋਈ ਬੁਰਾਈ ਨਹੀਂ ਔਰ ਇਸ ਚੀਜ਼ ਦਾ ਵਿਰੋਧ ਵੀ ਨਹੀਂ ਸੀ ਹੋਣਾ ਚਾਹੀਦਾ। ਤਕਲੀਫ ਹੀ ਨਹੀਂ ਲੱਗਣੀ ਚਾਹੀਦੀ ਸੀ ਕਿਸੇ ਨੂੰ। ਉਹਨਾਂ ਨੂੰ ਤਕਲੀਫ ਲੱਗੀ, ਰੱਬ ਜਾਣੇ, ਮੈਨੂੰ ਨਹੀਂ ਪਤਾ ਕਿਸ ਚੀਜ਼ ਦੀ ਲੱਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਨੀ, ਅਕਾਲ ਤਖਤ ਦੀ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੀ ਗੱਲ ਕਰਨੀ, ਜਿਹੜਾ ਰਾਗੀ, ਜਿਹੜਾ ਪ੍ਰਚਾਰਕ, ਜਿਹੜਾ ਢਾਡੀ ਉਹਦੀ ਗੱਲ ਕਰਦਾ ਤੇ ਕਹਿੰਦੇ ਜੀ ਨਹੀਂ, ਇਹ ਦੇਖੋ ਜੀ ਦਸਮ ਦੇ ਵਿਰੋਧੀ ਨੇ। ਹੱਦ ਹੋ ਗਈ ਯਾਰ। ਇਸ ਕਰਕੇ ਥੋੜ੍ਹਾ ਜਿਹਾ ਸੁਚੇਤ ਹੋ ਕੇ ਸਮਝੋ ਇਸ ਚੀਜ਼ਾਂ ਨੂੰ। ਜਿਹੜਾ ਚੀਜ਼ ਤੁਸੀਂ ਮੰਨਦੇ ਹੋ, ਕਈ ਚੀਜ਼ਾਂ ਇਸ ਤਰ੍ਹਾਂ ਦੀ, ਐਸੇ ਗ੍ਰੰਥ ਹੈਗੇ ਨੇ ਜਿਹੜੇ ਨਹੀਂ ਵਿਚਾਰਕ ਮਤਭੇਦ ਹੋਣ ਕਰਕੇ ਨਹੀਂ ਵਿਚਾਰ ਮਿਲਦੇ ਹੈਗੇ, ਤੇ ਕੋਈ ਗੱਲ ਨਹੀਂ, ਨਹੀਂ ਮਿਲਦੇ ਤੇ ਕੋਈ ਗੱਲ ਨਹੀਂ। ਜਿਹੜੇ ਮੰਨਦੇ ਨੇ ਉਹਨਾਂ ਦਾ ਸਤਿਕਾਰ ਆ ਜੀ, ਮੰਨੀ ਜਾਓ। ਪਰ ਜਿਹੜੇ ਨਹੀਂ ਮੰਨਦੇ, ਵੀ ਤੁਸੀਂ ਧੱਕੇ ਨਾਲ ਇਹ ਕਹੀ ਜਾਓ ਵੀ ਇਹ ਦਸਮ ਗ੍ਰੰਥ ਦੇ ਵਿਰੋਧੀ ਨੇ, ਦਸਮ ਗ੍ਰੰਥ ਦੇ ਵਿਰੋਧੀ ਨੇ, ਉਹਨਾਂ ਨੇ ਦਸਮ ਗ੍ਰੰਥ ਦਾ ਨਾਂ ਵੀ ਕਿਤੇ ਨਹੀਂ ਲਿਆ, ਤਾਂ ਤੁਸੀਂ ਆਪਣੇ ਆਪ ਹੀ ਉਹਨਾਂ ਨੂੰ ਸਰਟੀਫਿਕੇਟ ਦੇ ਦਿੱਤਾ ਵੀ ਇਹ ਦਸਮ ਦੀ ਬਾਣੀ ਦੇ ਵਿਰੋਧ। ਉਹਨਾਂ ਨੇ ਕੂੜ ਕਬਾੜ ਦੀ ਗੱਲ ਕੀਤੀ ਆ।
ਤੇ ਕੂੜ ਕਬਾੜ ਕੀ ਆ, ਤੁਹਾਨੂੰ ਆਪਣੀ ਸਮਝ ਹੋਣੀ ਚਾਹੀਦੀ ਆ ਵੀ ਜਿਹੜਾ ਗੁਰਮਤਿ ਤੋਂ ਉਲਟ ਪ੍ਰਚਾਰ ਹੋ ਰਿਹਾ, ਜਿਹੜਾ ਸੰਗਤ ਦੇ ਵਿੱਚ ਕੂੜ ਕਬਾੜ ਸੁਣਾਇਆ ਜਾ ਰਿਹਾ, ਝੂਠੀਆਂ ਕਹਾਣੀਆਂ ਸੁਣਾਈਆਂ ਜਾ ਰਹੀਆਂ, ਕੂੜ ਕਬਾੜ ਉਹ ਹੈ। ਜਿਹੜਾ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਆਪਣੇ ਨਾਲ ਜੋੜ ਰਹੇ ਨੇ, ਉਹ ਕੂੜ ਕਬਾੜ ਹੈ। ਜਿਹੜਾ ਅਕਾਲ ਪੁਰਖ ਤੋਂ ਤੋੜ ਕੇ ਕਿਸੇ ਦੇਵੀ ਦੇਵਤੇ ਨੂੰ ਪੂਜਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕੂੜ ਕਬਾੜ ਹੈ। ਉਹਦੀ ਗੱਲ ਕੀਤੀ ਹੈ ਉਹਨਾਂ ਨੇ। ਤੇ ਤੁਸੀਂ ਇਸ ਕਰਕੇ ਬੇਨਤੀ ਹੈ, ਪਹਿਲਾਂ ਉਹਨਾਂ ਦਾ ਪੂਰਾ ਜਿਹੜਾ ਤੁਸੀਂ ਵੀਡੀਓ ਸੁਣ ਲਓ, ਉਸ ਤੋਂ ਬਾਅਦ ਤੁਸੀਂ ਇਸ ਬਾਬਤ ਗੱਲ ਕਰੋ। ਤੇ ਇਹ ਸਾਰਿਆਂ ਨੂੰ ਵੈਸੇ ਮੇਰੇ ਕਈ ਨਿਹੰਗ ਵੀਰਾਂ ਨਾਲ ਵੀ ਮੇਰੀ ਦੋਸਤੀ ਹੈ, ਸਾਡੀ ਵਿਚਾਰ ਵਟਾਂਦਰਾ ਉਹਨਾਂ ਨਾਲ ਵੀ ਹੁੰਦਾ ਹੈ, ਪਰ ਸਾਡਾ ਕਦੀ ਆਪਸੀ ਇਸ ਚੀਜ਼ ਤੇ ਲੈ ਕੇ ਕਦੀ ਵਿਵਾਦ ਨਹੀਂ ਹੋਇਆ। ਕਿਉਂ? ਉਹਦਾ ਕਾਰਨ ਹੈ ਵੀ ਇਹ ਹਜੇ ਵਿਚਾਰ ਦੇ ਮਸਲੇ ਆ, ਔਰ ਵਿਚਾਰ ਜਿਹੜੀ ਹੈ ਨਾ, ਉਹ ਬਹਿ ਕੇ ਉਹਦਾ ਸੋਲੂਸ਼ਨ ਨਿਕਲਦਾ ਹੈ, ਆਪਸ ਦੇ ਵਿੱਚ ਬਹਿ ਕੇ ਗੱਲਬਾਤ ਕਰਕੇ ਸੋਲੂਸ਼ਨ ਨਿਕਲਦਾ ਹੈ। ਇਹ ਨਹੀਂ ਵੀ ਅਸੀਂ ਪੂਰੀ ਦੁਨੀਆ ਨੂੰ ਰੌਲਾ ਪਾ ਕੇ ਦਿਖਾਈਏ ਵੀ ਸਿੱਖ ਜਿਹੜੇ ਉਹ ਇੱਕ ਨਹੀਂ ਹੈਗੇ। ਇਦਾਂ ਤੁਸੀਂ ਇੱਕ ਹੋਣਾ ਵੀ ਨਹੀਂ, ਰੌਲਾ ਤੁਸੀਂ ਪਾਉਂਦੇ ਹੋ ਸਾਰੇ ਪਾਸੇ। ਤੇ ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ ਆ, ਪਹਿਲਾਂ ਸਮਝੋ ਉਹਨਾਂ ਨੇ ਕੀ ਕਿਹਾ, ਵਿਚਾਰ ਕਰੋ ਉਹਦੇ ਤੇ। ਜੇ ਤੁਹਾਨੂੰ ਕੋਈ ਚੀਜ਼ ਲੱਗਦੀ ਸੀ, ਉਹਨਾਂ ਨੂੰ ਪੁੱਛ ਸਕਦੇ ਸੀ ਤੁਸੀਂ ਬਾਅਦ ਚ ਜਾ ਕੇ, ਜਾਂ ਫੋਨ ਕਰ ਸਕਦੇ ਸੀ। ਸਟੇਜ ਦੇ ਵਿੱਚ ਤੁਸੀਂ ਫਤਵਾ ਜਾਰੀ ਕਰਤਾ ਵੀ ਇਹ ਦਸਮ ਗ੍ਰੰਥ ਦੇ ਵਿਰੋਧੀ ਨੇ। ਸੋ ਇਸ ਕਰਕੇ ਸੰਗਤਾਂ ਪਾਸ ਬੇਨਤੀ ਹੈ ਵੀ ਤੁਸੀਂ ਸੁਚੇਤ ਹੋਵੋ। ਤੁਸੀਂ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਜਿਹੜੇ ਨੇ, ਉਹਨਾਂ ਨਾਲ ਇਸ ਵਿਚਾਰ ਨਾਲ ਤੁਸੀਂ ਕੀ ਸੋਚਦੇ ਹੋ, ਆਪਣਾ ਪੱਖ ਤੁਸੀਂ ਵੀ ਜ਼ਰੂਰ ਰੱਖਣਾ ਹੈ, ਤੁਹਾਡਾ ਵੀ ਫਰਜ਼ ਹੈ ਸੰਗਤ ਜੀ। ਦਾਸ ਨੇ ਆਪਣੀ ਜਿਹੜੀ ਆ ਉਹ ਪ੍ਰਤੀਕਿਰਿਆ ਦੇ ਦਿੱਤੀ ਆ ਕਿ ਦਾਸ ਅਮਰੀਕ ਸਿੰਘ ਜੀ ਨਾਲ ਹਿੱਕ ਠੋਕ ਕੇ ਖਲੋਤਾ ਆ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਗ੍ਰੰਥ, ਇੱਕ ਪੰਥ ਤੇ ਇੱਕ ਮਰਿਆਦਾ ਦੀ ਗੱਲ ਕੀਤੀ ਆ। ਤੇ ਜਿਹੜਾ ਵੀ ਇਦਾਂ ਦੀ ਵਿਚਾਰ ਅੱਜ ਵੀ ਭਾਈ ਸਰਬਜੀਤ ਸਿੰਘ ਧੁੰਦਾ ਜੀ ਹੋ ਗਏ, ਸੁਖਵਿੰਦਰ ਸਿੰਘ ਦਦੇਹਰ ਵਰਗੇ ਪ੍ਰਚਾਰਕ ਹੋ ਗਏ, ਭਾਈ ਨਛੱਤਰ ਸਿੰਘ ਭਾਂਬੜੀ ਵਰਗੇ ਪ੍ਰਚਾਰਕ ਹੋ ਗਏ, ਬਾਪੂ ਗੁਰਬਚਨ ਸਿੰਘ ਜੀ ਵਰਗੇ ਪ੍ਰਚਾਰਕ ਹੋ ਗਏ, ਕੌਮ ਦੇ ਵਿੱਚ ਹੋਰ ਕਈ ਐਸੇ ਪ੍ਰਚਾਰਕ ਨੇ, ਹਰਜਿੰਦਰ ਸਿੰਘ ਸਬਰਾਂ ਜੀ ਵਰਗੇ ਹੋ ਗਏ, ਜਿਹੜੇ ਇੱਕ ਗ੍ਰੰਥ ਇੱਕ ਪੰਥ ਦੀ ਗੱਲ ਕਰਦੇ, ਅਸੀਂ ਹਿੱਕ ਠੋਕ ਕੇ ਉਹਨਾਂ ਨਾਲ ਆ। ਗਿਆਨੀ ਅਮਰੀਕ ਸਿੰਘ ਜੀ ਨੇ ਵੀ ਗੱਲ ਉਹੀ ਕੀਤੀ ਤੇ ਅਸੀਂ ਉਹਨਾਂ ਦਾ ਨਾਲ ਵੀ ਆ। ਸੋ ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ ਸਾਰਿਆਂ ਅੱਗੇ, ਆਪ ਜੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੇ ਤੁਹਾਨੂੰ ਲੱਗਦਾ ਆ ਕਿ ਗਿਆਨੀ ਅਮਰੀਕ ਸਿੰਘ ਜੀ ਨੇ ਕੋਈ ਗਲਤ ਗੱਲ ਕੀਤੀ ਆ, ਤੇ ਤੁਸੀਂ ਇਸ ਗੱਲ ਦਾ ਜਵਾਬ ਤੁਸੀਂ ਦਿਓ, ਕਮੈਂਟ ਬਾਕਸ ਦੇ ਰਾਹੀਂ ਤੁਸੀਂ ਜਵਾਬ ਦਿਓ। ਤੇ ਜੇ ਗੱਲ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।